ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਮੁੱਖ ਬੁਲਾਰਾ ਅਤੇ ਆਪ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਆਪ ਸਰਕਾਰ ਦੇ ਪੌਣੇ 4 ਸਾਲਾਂ ਦੌਰਾਨ ਕੀਤੇ ਵਿਕਾਸ ਕਾਰਜ਼ਾਂ ਬਾਰੇ ਜ਼ਿਕਰ ਕੀਤਾ। ਵਿਧਾਇਕ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਪੰਜਾਬ ਪੂਰੀ ਤਰ੍ਹਾਂ ਨਸ਼ਾ ਮੁਕਤ ਤੇ ਨਹੀਂ ਹੋਇਆ, ਪਰ 1000 ਤੋਂ ਵਧੇਰੇ ਪਿੰਡ ਅਜਿਹੇ ਹਨ ਜੋ ਕਿ ਪੂਰੀ ਤਰ੍ਹਾਂ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਸੀ ਅਤੇ ਨਸ਼ਾ ਮੁਕਤ ਹੋਏ ਹਨ। ਤਾਂ ਅੱਗੇ ਉਹਨਾਂ ਨੇ ਕਿਹਾ ਕਿ ਲੋਕ ਕਹਿ ਰਹੇ ਹਨ ਕਿ ਪੰਜਾਬ ਸਰਕਾਰ ਦੀ ਇਹ ਨਸ਼ਿਆਂ ਵਿਰੁੱਧ ਮੁਹਿੰਮ ਬਹੁਤ ਵਧੀਆ ਹੈ। ਵਿਧਾਇਕ ਧਾਲੀਵਾਲ ਨੇ ਕਿਹਾ ਕਿ 3100 ਦੇ ਕਰੀਬ ਸਟੇਡੀਅਮ ਪਿੰਡਾਂ ਦੇ ਵਿੱਚ ਬਣ ਰਹੇ ਹਨ ਅਤੇ ਨੌਜਵਾਨ ਖੇਡਾਂ ਵੱਲ ਆਕਰਸ਼ਿਤ ਹੋ ਰਹੇ ਨੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਪੌਣੇ 4 ਸਾਲ ਪੰਜਾਬ ਵਿੱਚ ਪਿੰਡਾਂ ਵਿੱਚ ਜਿਹੜਾ ਵਿਕਾਸ ਕੀਤਾ, ਉਸ ਵਿਕਾਸ ਦਾ ਅਸਰ ਜਿਹੜਾ ਹੁਣ ਜਿਹੜਾ ਰਿਸਪੌਂਸ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮਿਲ ਰਿਹਾ, ਉਹਦੇ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਜਿਹੜਾ ਮਾਰਚ ਮਹੀਨੇ 'ਚ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ, ਜਿਹੜਾ ਕਰੀਬ 6000 ਪਿੰਡਾਂ ਦੇ ਵਿੱਚ ਬਹੁਤ ਜ਼ਬਰਦਸਤ ਅਸਰ ਹੋਇਆ ਔਰ ਉੱਥੇ 50% ਤੋਂ ਵੱਧ ਜਿਹੜੇ ਉਹ ਪਿੰਡ ਨਸ਼ਾ ਮੁਕਤ ਹੋਏ। ਔਰ ਉਹਨਾਂ ਦੇ ਵਿੱਚ ਅਸੀਂ ਇੰਨਿਆਂ ਪਿੰਡਾਂ ਦੇ ਵਿੱਚ ਜਿਹੜਾ ਕੰਮ ਕੀਤਾ ਯੁੱਧ ਨਸ਼ਿਆਂ ਦੇ ਵਿਰੁੱਧ, ਕਰੀਬ 1000 ਤੋਂ ਉੱਪਰ ਪਿੰਡ ਇਦਾਂ ਦੇ ਵੀ ਆ ਜਿੱਥੇ ਪੂਰਾ ਪੂਰਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ। ਕੁੱਲ ਮਿਲਾ ਕੇ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਸੀਗੀ, ਇਹਦਾ ਅਸਰ ਪੰਜਾਬ ਦੇ ਵਿੱਚ ਹੁਣ ਵੇਖਣ ਨੂੰ ਮਿਲ ਰਿਹਾ ਔਰ ਪੰਜਾਬ ਦੇ ਲੋਕ ਸਮਝਦੇ ਆ ਕਿ ਇਹ ਬਹੁਤ ਵਧੀਆ ਮੁਹਿੰਮ ਸੀਗੀ। ਭਾਵੇਂ ਇਹ ਸੱਚ ਹੈ ਕਿ ਨਸ਼ਾ ਪੂਰਾ ਖਤਮ ਨਹੀਂ ਹੋਇਆ, ਪਰ ਬੇਹੱਦ ਜ਼ਿਆਦਾ ਕੰਟਰੋਲ ਕੀਤਾ ਗਿਆ ਔਰ ਉਹ ਨਸ਼ਿਆਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ 3100 ਸਟੇਡੀਅਮ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ ਆ। 3100 ਪੂਰੇ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ 30 30, 35 35 ਜਿਹੜੇ ਸਟੇਡੀਅਮ ਆ ਉਹ ਬਣ ਰਹੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਯੂਥ ਜਿਹੜਾ ਉਹ ਖੇਡਾਂ ਦੇ ਵੱਲ ਜਿਹੜਾ ਉਹ ਆਕਰਸ਼ਿਤ ਹੋਵੇ ਔਰ ਨਸ਼ਿਆਂ ਤੋਂ ਦੂਰ ਹੋਵੇ। ਔਰ ਉਹਦਾ ਵੀ ਬਹੁਤ ਵੱਡਾ ਇੱਕ ਉਤਸ਼ਾਹ, ਅਸੀਂ ਜਦੋਂ ਜਾਂਦੇ ਹਾਂ ਸਟੇਡੀਅਮ ਦਾ ਨੀਂਹ ਪੱਥਰ ਰੱਖਣ ਤੇ ਯੂਥ ਜਿਹੜਾ ਖਾਸ ਤੌਰ ਤੇ ਉੱਥੇ ਆਉਂਦਾ ਤੇ ਬੜਾ ਖੁਸ਼ ਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਜੋ ਕਿਹਾ ਸੀਗਾ ਉਹ ਕਰ ਰਹੇ। ਬਿਜਲੀ ਤੇ ਅਸੀਂ ਪਹਿਲਾਂ ਹੀ ਫ੍ਰੀ ਦੇ ਰਹੇ ਜਦੋਂ ਦੀ ਸਰਕਾਰ ਬਣੀ ਹੈ। ਹਰ ਬੰਦੇ ਦਾ 5-5, 6-6 ਹਜ਼ਾਰ ਰੁਪਇਆ ਮਹੀਨੇ ਦਾ ਮਾਫ ਹੋ ਰਿਹਾ, ਹਰ ਇੱਕ ਨੂੰ ਫਾਇਦਾ ਹੋ ਰਿਹਾ ਔਰ ਬਿਨਾਂ ਕਿਸੇ ਜਾਤ ਪਾਤ, ਊਚ ਨੀਚ, ਕੋਈ ਧਰਮ ਦਾ ਵਖਰੇਵਾਂ ਕੁਛ ਨਹੀਂ ਹੈ, ਕੋਈ ਅਮੀਰੀ ਗਰੀਬੀ ਵਾਲਾ ਨਹੀਂ ਹੈ, ਸਭ ਨੂੰ ਜਿਹੜਾ ਉਹ ਅਸੀਂ ਇਹ ਬਿਜਲੀ ਫ੍ਰੀ ਜਿਹੜੀ ਦੇ ਰਹੇ ਹਾਂ। ਔਰ ਪੰਜਾਬ ਦੇ ਵਿੱਚ ਜਿਹੜੀਆਂ 44,000 ਲਿੰਕ ਰੋਡ ਜਿਹੜੀਆਂ ਉਹ ਮਤਲਬ ਜਿਹੜਾ ਉਹ ਸ਼ੁਰੂ ਕੀਤੀਆਂ, ਉਹ ਪੇਂਡੂ ਲਿੰਕ ਰੋਡ ਸੜਕਾਂ ਜਿਹੜੀਆਂ, ਕੋਈ ਸੜਕ 3 ਕਿਲੋਮੀਟਰ ਦੀ ਆ, ਕੋਈ 4 ਦੀ ਆ, ਕੋਈ 2 ਕਿਲੋਮੀਟਰ ਦੀ ਆ, ਕੋਈ 5 ਦੀ ਆ, ਕੋਈ 6 ਦੀ ਆ। ਪਿੰਡਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਲਿੰਕ ਰੋਡ ਹੋਣੀਆਂ ਬਹੁਤ ਜ਼ਰੂਰੀ ਸੀਗੀਆਂ। ਲਿੰਕ ਰੋਡ ਬਹੁਤ ਖਰਾਬ ਸੀਗੀਆਂ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਮਤਲਬ ਜਦੋਂ ਬਣ ਰਹੀਆਂ ਤੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਜਦੋਂ ਸਾਡੇ ਐਮਐਲਏ ਮੰਤਰੀ ਜਾ ਰਹੇ ਤੇ ਉਸ ਸਮੇਂ ਇਹ ਵਿਕਾਸ ਦੇ ਜਿਹੜੇ ਕੰਮ ਕੀਤੇ ਆ, ਉਹ ਵਿਕਾਸ ਦੇ ਕੰਮਾਂ ਕਰਕੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁਲਾਰਾ ਜਿਹੜਾ ਉਹ ਮਿਲ ਰਿਹਾ। ਜਿੱਥੇ ਜਿੱਥੇ ਵੀ ਕਿਤੇ ਮੁਹੱਲਾ ਕਲੀਨਿਕ ਬਣੇ, ਉਹ ਮੁਹੱਲਾ ਕਲੀਨਿਕ ਇੰਨੇ ਕਾਰਗਰ ਸਾਬਤ ਹੋਏ ਆਮ ਲੋਕਾਂ ਵਾਸਤੇ। ਆਮ ਲੋਕਾਂ ਲਈ ਜਿਹੜੇ ਇਹ ਮੁਹੱਲਾ ਕਲੀਨਿਕ ਆ, ਉਹਨਾਂ ਦੇ ਅੰਦਰ ਜਿਹੜੇ ਟੈਸਟ ਕਰਾਉਂਦੇ ਆ, ਉਹਨਾਂ ਦੇ ਅੰਦਰ ਜਿਹੜੀਆਂ ਫ੍ਰੀ ਦਵਾਈਆਂ ਮਿਲਦੀਆਂ, ਉਹ ਇੰਨੀਆਂ ਕਾਰਗਰ ਸਾਬਤ ਹੋਈਆਂ। ਹੁਣ ਜਦੋਂ ਅਸੀਂ ਜਾਂਦੇ ਆ ਤੇ ਲੋਕ ਇਹ ਗੱਲ ਦੱਸਦੇ ਆ ਔਰ ਕਰੀਬ 60,000 ਦੇ ਕਰੀਬ ਜਿਹੜਾ ਮਾਨ ਸਾਹਿਬ ਨੇ ਮਤਲਬ ਪੰਜਾਬ ਦੇ ਵਿੱਚ ਜਿਹੜੀਆਂ ਜੋਬਾਂ ਦਿੱਤੀਆਂ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।